ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਦੀ ਬੱਲੇ ਬੱਲੇ। ਮੈਡਮ ਗੁਰਪ੍ਰੀਤ ਕੌਰ ਜਿੰਦਾਬਾਦ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਸੋ ਸਾਡੇ ਵਿੱਚ ਮਾਨਯੋਗ ਮੈਡਮ ਗੁਰਪ੍ਰੀਤ ਕੌਰ ਜੀ, ਜੋ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਮਿਸਿਸ ਜੋ ਸਾਡੇ ਪਹੁੰਚ ਗਏ ਨੇ। ਸੋ ਮੈਂ ਉਹਨਾਂ ਦਾ ਪੰਡਾਲ ਚੜ੍ਹਨ ਦਾ ਜੀ ਆਇਆਂ ਕਰਦਾ। ਉਹਨਾਂ ਦੇ ਨਾਲ ਡਾਕਟਰ ਅਮਨਦੀਪ ਕੌਰ ਜੀ, ਜੋ ਕਿ ਵੂਮਨ ਵਿੰਗ ਦੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹ ਵੀ ਆ ਗਏ ਨੇ। ਤੋ ਮੈਂ ਮੈਡਮ ਗਾਇਤਰੀ ਜੀ, ਉਹ ਵੀ ਮੈਡਮ ਸਾਡੇ ਵਿੱਚ ਪਹੁੰਚੇ ਨੇ, ਮੈਂ ਉਹਨਾਂ ਦੀ ਵੀ ਬੇਨਤੀ ਕਰਦਾ ਤੁਹਾਨੂੰ।
ਵਾਰਡ ਨੰਬਰ ਸੱਤ ਦੇ ਵਿੱਚ ਪਹੁੰਚੇ ਨੇ। ਮੈਂ ਮੈਡਮ ਜੀਆਂ ਦਾ, ਉਹਨਾਂ ਦੇ ਨਾਲ ਆਏ ਐਮਐਲਏ ਮੈਡਮ ਗੁਰਪ੍ਰੀਤ ਜੀ ਦੇ ਨਾਲ ਆਏ ਅਮਨਦੀਪ ਕੌਰ ਜੀ, ਡਾਕਟਰ ਸਾਹਿਬ, ਸਾਰੇ ਹੀ ਮੈਂ ਦਰਜਾ ਬਦਰਜਾ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ। ਮੈਡਮ ਜੀ, ਜਦੋਂ ਅਸੀਂ ਇਸ ਵਾਰਡ ਦੇ ਵਿੱਚ ਆਏ ਸੀ, ਬਹੁਤ ਡਰਾਇਆ ਗਿਆ ਸਾਨੂੰ, ਤੇ ਅੱਜ ਤੁਹਾਨੂੰ ਦੱਸਦਾ ਕਿ ਸਾਡੀਆਂ ਭੈਣਾਂ, ਉਹ ਭੈਣਾਂ ਜਿਹੜੀਆਂ ਘਰਾਂ ਦੇ ਵਿੱਚੋਂ ਕਦੇ ਕਦੇ ਨਹੀਂ ਆਏ, ਅੱਜ ਅਸੀਂ ਖੁੱਲ੍ਹ ਕੇ ਆ ਰਹੀਆਂ। ਕਾਰਨ ਇੱਕੋ ਕਿ ਅਸੀਂ ਤਰਨਤਾਰਨ ਦਾ ਵਿਕਾਸ ਵੇਖਣਾ, ਕਿਉਂਕਿ ਦੂਜੇ ਪਾਸੇ ਇੱਕ ਪਾਸੇ ਤਾਂ ਧਮਕੀਆਂ, ਐਕਸਟੋਰਸ਼ਨ, ਪੈਸਾ, ਇਹ ਜਾਣਦੇ ਆ ਕੀ ਕੁਛ ਹੋਇਆ, ਤੇ ਦੂਜੇ ਪਾਸੇ ਪੰਜਾਬ ਦੇ ਹਾਲਾਤ ਖਰਾਬ ਕਰਨ ਵਾਲੇ, ਤੇ ਇੱਕੋ ਇੱਕ ਪਾਰਟੀ ਆ ਕਿ ਜਿਸ ਨੂੰ ਵੋਟ ਪਾ ਕੇ ਤਰਨਤਾਰਨ ਦਾ ਵਿਕਾਸ ਹੋ ਸਕਦਾ।
ਸਾਧ ਸੰਗਤ, ਸਾਰੇ ਵਸਨੀਕ, ਮੇਰੀਆਂ ਮਾਵਾਂ ਭੈਣਾਂ ਜਿਹੜੀਆਂ ਅੱਜ ਜ਼ਿਆਦਾ ਗਿਣਤੀ 'ਚ ਨਿਕਲੀਆਂ ਨੇ, ਮੇਰੇ ਵੀਰ ਤੇ ਸਾਡੀ ਸਾਰੀ ਆਮ ਆਦਮੀ ਦੀ ਪਾਰਟੀ ਦੀ ਟੀਮ, ਸਾਰੇ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮਾਵਾਂ ਭੈਣਾਂ ਦਾ ਧੰਨਵਾਦ ਕਰਦੀ ਹਾਂ ਜਿਹੜੀ ਇਹ ਇੰਨੇ ਵੱਡੇ ਨੰਬਰ 'ਚ ਅੱਜ ਤੁਸੀਂ ਆਪਦੇ ਘਰੋਂ ਨਿਕਲੇ ਹੋ। ਮੈਂ ਹਮੇਸ਼ਾ ਇੱਕ ਗੱਲ ਕਹਿੰਦੀ ਹਾਂ ਕਿ ਲੇਡੀਜ਼ ਬਹੁਤ ਘੱਟ ਆਉਂਦੀਆਂ ਨੇ ਘਰੋਂ ਬਾਹਰ, ਘੱਟ ਨਿਕਲਦੀਆਂ ਨੇ, ਪਰ ਜਦੋਂ ਤੁਸੀਂ ਨਿਕਲਦੀਆਂ ਹੋ ਸਾਡਾ ਵੀ ਉਤਸ਼ਾਹ ਵੱਧਦਾ, ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਤੁਹਾਡਾ ਜਿਹੜਾ ਰੁਝਾਨ ਹੈ, ਤੁਹਾਡਾ ਇੰਟਰਸਟ ਹੈ ਜਿਹੜਾ, ਉਹ ਪੋਲਿਟਿਕਸ ਵੱਲ ਵੱਧ ਰਿਹਾ ਹੈ। ਕਿਉਂਕਿ ਆਪਾਂ ਜਦੋਂ ਸੁਧਾਰ ਦੀ ਗੱਲ ਕਰਦੇ ਹਾਂ, ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਚੰਗੀ ਸਰਕਾਰ ਨੂੰ ਚੁਣੀਏ, ਚੰਗੇ ਲੋਕਾਂ ਨੂੰ ਚੁਣੀਏ। ਚੰਗੇ ਲੋਕਾਂ ਨੂੰ ਤੁਸੀਂ ਹੀ ਚੁਣਨਾ, ਮੈਨੂੰ ਹਮੇਸ਼ਾ ਲੱਗਦਾ ਕਿ ਜਿਹੜੀ ਲੇਡੀਜ਼ ਵੋਟ ਪਾਉਂਦੀ ਹੈ, ਉਹ ਹਮੇਸ਼ਾ ਸੋਚ ਸਮਝ ਕੇ ਪਾਉਂਦੀ ਹੈ। ਉਹਨੂੰ ਪਤਾ ਹੁੰਦਾ ਕਿ ਉਹਦੇ ਘਰ ਦੇ ਖਰਚੇ ਕਿੰਨੇ ਵੱਧ ਰਹੇ ਨੇ, ਉਹਦੇ ਬੱਚਿਆਂ ਦੀ ਸਕੂਲ ਦੀ ਫੀਸ ਕਿੰਨੀ ਜਾ ਰਹੀ ਹੈ, ਉਹਦੇ ਬਜ਼ੁਰਗਾਂ ਦਾ ਇਲਾਜ ਕਿੰਨੇ ਦਾ ਹੋ ਰਿਹਾ ਹੈ। ਸੋ ਜਦੋਂ ਇੰਨੀਆਂ ਸਾਰੀਆਂ ਟੈਨਸ਼ਨਾਂ ਹੋਣ ਤਾਂ ਲੇਡੀ ਵੋਟ ਪਾਉਣ ਤੋਂ ਪਹਿਲਾਂ ਸੌ ਵਾਰ ਸੋਚਦੀ ਹੈ ਕਿ ਕਿਹੜੀ ਸਰਕਾਰ ਮੇਰੇ ਜਿਹੜੇ ਖਰਚੇ ਘਟਾ ਰਹੀ ਹੈ, ਮੇਰੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਰਹੀ ਹੈ, ਸਾਡੇ ਕਿਹੜੇ ਬਜ਼ੁਰਗਾਂ ਦਾ ਇਲਾਜ ਵਧੀਆ ਕਰਾ ਰਹੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਮਗਰਲੇ ਸਾਢੇ ਤਿੰਨ ਸਾਲ ਤੋਂ ਤੁਸੀਂ ਆਪ ਬਣਾਈ ਹੈ। ਤੁਸੀਂ ਆਪ ਬੜੇ ਪਿਆਰ ਨਾਲ ਵੋਟ ਪਾ ਕੇ ਇੱਥੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੂੰ ਜਿਤਾਇਆ ਸੀ ਤੇ ਉਹਨਾਂ ਨੇ ਵੀ ਕੋਈ ਕੰਮਾਂ 'ਚ ਕਮੀ ਨਹੀਂ ਛੱਡੀ ਜਿੰਨੇ ਜੋਗੇ ਸੀਗੇ। ਹਮੇਸ਼ਾ ਕੋਸ਼ਿਸ਼ ਕਰਦੇ ਸੀਗੇ ਮੈਂ ਲੋਕਾਂ ਦਾ ਫਾਇਦਾ ਕਰਾਂ, ਕੋਈ ਨਾ ਕੋਈ ਕੰਮ ਕਰਾਂ। ਜਿੰਨੀ ਵਾਰ ਵੀ ਸਾਨੂੰ ਮਿਲੇ ਨੇ ਪਰਸਨਲੀ ਤੌਰ ਤੇ, ਹਮੇਸ਼ਾ ਉਹਨਾਂ ਨੇ ਏਰੀਏ ਬਾਰੇ ਗੱਲ ਕੀਤੀ ਹੈ, ਕਦੇ ਕੋਈ ਪਰਸਨਲ ਬੈਨੀਫਿਟ ਦੀ ਗੱਲ ਨਹੀਂ ਕੀਤੀ ਕਿ ਮੈਨੂੰ ਆਹ ਦਵਾ ਦਿਓ ਜੀ, ਮੈਨੂੰ ਆਹ ਦਵਾ ਦਿਓ, ਕਿਉਂਕਿ ਪੜ੍ਹੇ ਲਿਖੇ ਸੀਗੇ, ਦੁਨੀਆ ਦੇਖੀ ਹੋਈ ਸੀ ਉਹਨਾਂ ਨੇ। ਪਰ ਇਹੋ ਜਿਹੀ ਬਿਮਾਰੀ ਨੇ ਉਹਨਾਂ ਨੂੰ ਘੇਰਾ ਪਾ ਲਿਆ ਜਿਹਦੇ ਚੋਂ ਨਿਕਲ ਨਹੀਂ ਸਕੇ, ਸਾਨੂੰ ਸਦੀਵੀ ਵਿਛੋੜਾ ਦੇ ਕੇ ਚੱਲ ਗਏ। ਇਲੈਕਸ਼ਨ ਕਰਾਉਣ ਦੀ ਲੋੜ ਤਾਂ ਹੀ ਪੈ ਗਈ, ਬੇਵਕਤੀ ਉਹਨਾਂ ਦਾ ਚਲੇ ਜਾਣਾ ਬਹੁਤ ਵੱਡਾ ਘਾਟਾ ਪਾ ਕੇ ਗਿਆ ਸਾਨੂੰ। ਪਰ ਸਾਡੇ ਕੋਲ ਇੱਕ ਬੜੀ ਓਪਰਚੁਨਿਟੀ ਹੈ, ਵਧੀਆ ਮੌਕਾ ਹੈ ਕਿ ਆਪਾਂ ਇੱਕ ਚੰਗੇ ਇਨਸਾਨ ਨੂੰ ਚੁਣੀਏ। ਜਿਵੇਂ ਮੇਰੇ ਤੋਂ ਪਹਿਲਾਂ ਬੋਲਦੇ ਬੁਲਾਰਿਆਂ ਨੇ ਦੱਸਿਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਤੁਸੀਂ ਵਿਰੋਧੀਆਂ ਤੋਂ ਡਰਿਓ ਨਾ, ਘਬਰਾਇਓ ਨਾ। ਸਾਨੂੰ ਵੀ ਸੁਣਨ ਚ ਆਉਂਦਾ ਕਿ ਕਿਸੇ ਨੂੰ ਫੋਨ ਕਰਦੇ ਨੇ, ਕਿਸੇ ਨੂੰ ਡਰਾਉਂਦੇ ਨੇ, ਕਿਸੇ ਨੂੰ ਧਮਕਾਉਂਦੇ ਨੇ। ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜਿਹੜੇ ਅੱਜ ਡਰਾ ਧਮਕਾ ਰਹੇ ਨੇ, ਉਹਨਾਂ ਨੇ ਕੱਲ੍ਹ ਨੂੰ ਵੀ ਇਹੀ ਕਰਨਾ। ਉਹਨਾਂ ਨੇ ਕੋਈ ਤੁਹਾਡਾ ਫਾਇਦਾ ਨਹੀਂ ਕਰਨਾ, ਤੁਹਾਡੀਆਂ ਲੁੱਟਾਂ ਖਸੁੱਟਾਂ ਹੀ ਕਰਨੀਆਂ ਨੇ। ਸੋ ਆਪਣੀ ਜਿਹੜੀ ਵੋਟ ਹੈ ਸੋਚ ਸਮਝ ਕੇ ਪਾਇਓ। ਜਦੋਂ ਦੀ ਸਰਕਾਰ ਬਣੀ ਹੈ, ਮੁੱਖ ਮੰਤਰੀ ਸਾਹਿਬ ਨੇ ਅਹੁਦਾ ਸਾਂਭਿਆ, ਉਹਨਾਂ ਦੀ ਇੱਕੇ ਸੋਚ ਰਹੀ ਹੈ ਕਿ ਮੈਂ ਲੋਕਾਂ ਦਾ ਫਾਇਦਾ ਕਰਾਂ, ਕਿਸੇ ਨਾ ਕਿਸੇ ਤਰੀਕੇ ਲੋਕਾਂ ਦਾ ਜਿਹੜਾ ਜੀਵਨ ਹੈ ਉਹਨੂੰ ਸੌਖਾ ਕਰਾਂ। ਕੋਈ ਇਹੋ ਜਿਹਾ ਬੰਦਾ ਚੁਣ ਲਈਏ ਜਿਹਦੇ ਕੋਲ ਪੈਸਾ ਹੀ ਨਹੀਂ ਹੋਣਾ, ਜਿਹਦੇ ਕੋਲ ਗ੍ਰਾਂਟ ਹੀ ਨਹੀਂ ਹੋਣੀ, ਉਹਦਾ ਫਾਇਦਾ ਵੀ ਕੀ ਹੋਣਾ। ਸੋ ਮੇਰੀ ਤੁਹਾਡੇ ਅੱਗੇ, ਸਾਰਿਆਂ ਦੇ ਅੱਗੇ, ਮਾਵਾਂ ਭੈਣਾਂ ਦੇ ਅੱਗੇ ਬੜੀ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ ਇੱਕ ਚੰਗੇ ਬੰਦੇ ਨੂੰ, ਚੰਗੀ ਪਾਰਟੀ ਨੂੰ ਚੁਣੀਏ। ਜਿਹੜੀਆਂ ਵੀ ਤੁਹਾਡੇ ਨਗਰ ਦੀਆਂ ਮੰਗਾਂ ਨੇ, ਜਿਵੇਂ ਮੇਰੇ ਤੋਂ ਪਹਿਲਾਂ ਬੋਲਦੇ ਬੁਲਾਰਿਆਂ ਨੇ ਦੱਸਿਆ ਕਿ ਫਲਾਈਓਵਰ ਦੀ ਬੜੀ ਵੱਡੀ ਮੰਗ ਹੈ, ਤੁਹਾਡਾ ਸ਼ਹਿਰ ਦੁਫਾੜ ਕਰ ਦਿੰਦਾ ਹੈ, ਰੇਲਵੇ ਜਿਹੜਾ ਫਾਟਕ ਹੈ ਉਹ ਬੰਦ ਰਹਿੰਦੇ ਨੇ, ਕਈ ਵਾਰ ਤੁਹਾਨੂੰ ਵੀ ਦਿੱਕਤ ਬੜੀ ਭਾਰੀ ਝੱਲਣੀ ਪੈਂਦੀ ਹੈ, ਇੰਨੇ ਸਾਲਾਂ ਦੇ ਝੱਲ ਹੀ ਰਹੇ ਹੋ। ਪਰ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਕੱਲ੍ਹ ਐਲਾਨ ਕੀਤਾ ਕਿ ਤੁਸੀਂ ਇੱਕ ਵਾਰੀ ਐਮਐਲਏ ਬਣਾ ਦਿਓ, ਜਿਹੜਾ ਤੁਹਾਡਾ ਸਭ ਤੋਂ ਵੱਡਾ ਕੰਮ ਹੈ ਉਹ ਪਹਿਲ ਦੇ ਆਧਾਰ ਤੇ ਹੱਲ ਕੀਤਾ।
ਪਾਰਟੀ ਆਮ ਆਦਮੀ ਪਾਰਟੀ, ਨਾਰੀ ਸ਼ਕਤੀ, ਨਾਰੀ ਸ਼ਕਤੀ।
ਸੰਧੂ ਸਰਦਾਰ ਹਰਮੀਤ ਸਿੰਘ ਸੰਧੂ ਹਰਮੀਤ ਸਿੰਘ ਸੰਧੂ ਦੀ ਬੱਲੇ ਬੱਲੇ, ਹਰਮੀਤ ਸਿੰਘ ਸੰਧੂ।
ਜਿੰਦਾਬਾਦ। ਜਿੰਦਾਬਾਦ। ਬਾਕੀ ਸਾਰੇ ਥੱਲੇ ਥੱਲੇ।
ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਕਿਉਂਕਿ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਬਾਰੇ ਜਿਹੜੀਆਂ ਪਹਿਲਾਂ ਸਭ ਤੋਂ ਪਹਿਲਾਂ ਦੱਸੋ।
ਦੇਖੋ, ਸਵਾ ਤਿੰਨ ਸਾਲ ਹੋਏ ਸਰਕਾਰ ਆਈ ਨੂੰ। ਜਿਹੜੇ ਜਿਹੜੇ ਵੀ ਅਸੀਂ ਵਾਅਦੇ ਕੀਤੇ, ਚਾਹੇ ਮੁਫਤ ਬਿਜਲੀ ਦਾ ਵਾਅਦਾ ਸੀ, ਚਾਹੇ ਨੌਕਰੀਆਂ ਦੀ ਗੱਲ ਕਰ ਲਓ, ਚਾਹੇ ਪੰਜਾਬ ਦੀਆਂ ਡਿਵੈਲਪਮੈਂਟ ਸੜਕਾਂ ਦੀ ਗੱਲ ਕਰ ਲਈਏ, ਸਕੂਲਾਂ ਦੀ ਗੱਲ ਕਰ ਲਈਏ, ਹਸਪੀਟਲ ਦੀ ਗੱਲ ਕਰ ਲਈਏ, ਆਮ ਆਦਮੀ ਕਲੀਨਿਕ ਦੀ ਗੱਲ ਕਰ ਲਈਏ, ਅਸੀਂ ਇੱਕ ਇੱਕ ਕਰਕੇ ਸਾਰਾ ਵਾਅਦਾ ਪੂਰਾ ਕਰਨ ਲੱਗਿਆ। ਪਹਿਲੀਆਂ ਸਰਕਾਰਾਂ ਹੁੰਦੀਆਂ ਸੀ, ਤੁਸੀਂ ਵੇਖਿਆ ਹੋਣਾ ਕਿ ਪਿਛਲੇ ਸਾਲ ਦੇ ਵਿੱਚ ਆ ਕੇ ਕੰਮ ਸ਼ੁਰੂ ਕਰਦੇ, ਤੇ ਇਹ ਸਰਕਾਰ ਜਿਸ ਦਿਨ ਦੀ ਵੀ ਆਈ ਆ, ਉਹ ਦਿਨ ਤੋਂ ਅਸੀਂ ਹਰੇਕ ਜਿਹੜਾ ਮੁੱਦਾ ਹੈਗਾ ਪੰਜਾਬ ਦਾ ਜਾਂ ਪੰਜਾਬ ਦੀ ਡਿਵੈਲਪਮੈਂਟ ਆ, ਉਹ 'ਤੇ ਲੱਗੇ ਹੋਏ ਆ। ਇਸੇ ਦੀ ਬਦੌਲਤ ਤੁਸੀਂ ਅੱਜ ਵੇਖੋਗੇ ਕਿ ਮੈਡਮ ਗੁਰਪ੍ਰੀਤ ਕੌਰ ਜੀ ਆ ਕੇ ਗਏ ਸੀ ਵਾਰਡ ਨੰਬਰ ਸੱਤ 'ਚ। ਸਾਡੀਆਂ ਮਾਤਾਵਾਂ ਭੈਣਾਂ ਦਾ ਇਕੱਠ, ਘਰਾਂ ਦੇ ਵਿੱਚੋਂ ਨਿਕਲ ਕੇ ਆ ਕੇ ਉਹਨਾਂ ਨੂੰ ਸੁਣਨਾ, ਬੈਠਣਾ, ਇਹ ਉਹਨਾਂ ਦਾ ਉਤਸ਼ਾਹ ਦੱਸਦਾ ਕਿ ਲੋਕ ਪੰਜਾਬ ਸਰਕਾਰ ਤੋਂ ਖੁਸ਼ ਨੇ ਤੇ ਤਰਨਤਾਰਨ ਦੀ ਸੀਟ ਵੀ ਆਮ ਆਦਮੀ ਪਾਰਟੀ ਦੀ ਝੋਲੀ ਪਾਉਣਗੇ। ਹਰਮੀਤ ਸਿੰਘ ਜੀ ਸੰਧੂ ਇੱਥੋਂ ਵੱਡੀ ਲੀਡ ਦੇ ਉੱਤੇ ਜਿੱਤਣਗੇ।
ਅੱਜ ਹੀ ਜਿਹੜਾ ਦਸ ਆਪਣਾ ਸੱਤ ਵਾਰਡ ਦਾ ਜਿਹੜਾ ਅੱਜ ਹੋਇਆ ਵਾ ਇਕੱਠ ਬੀਬੀਆਂ ਦਾ, ਬਹੁਤ ਵੱਡਾ ਇਕੱਠ ਸੀਗਾ। ਠਾਠਾਂ ਮਾਰਦਾ ਇਕੱਠ ਜਿਹੜਾ ਅੱਜ ਬੀਬੀਆਂ ਨੇ ਇਹ ਸਾਬਤ ਕਰਾ ਦਿੱਤਾ ਵੀ ਇਸ ਵਾਰਡ ਦੀ ਜਿਹੜੀ ਆ ਬਹੁਤ ਵੱਡੀ ਜਿੱਤ ਹੋਏਗੀ। ਇਸ ਜਿਹੜੀ ਜਿੱਤ ਦੇ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਦੀ ਬੱਲੇ ਬੱਲੇ ਕਰਾਉਣਗੇ। ਬਾਕੀ ਜਿਹੜੇ ਜੋ ਵੀ ਵਿਕਾਸ ਕਰਨ ਵਾਲਾ ਵਾ, ਉਹ ਸਰਦਾਰ ਹਰਮੀਤ ਸਿੰਘ ਸੰਧੂ ਜੀ ਇਹ ਜਦੋਂ ਐਮ ਐਲ ਏ ਬਣ ਗਏ, ਉਹ ਉਹਨਾਂ ਨੇ ਵਿਧਾਨ ਸਭਾ ਵਿੱਚ ਜਾ ਕੇ ਉਹਨਾਂ ਨੇ ਆਪਣਾ ਮੰਤਰੀ ਬਣਨਗੇ, ਉਹ ਸਾਰੇ ਆਪਣੇ ਸ਼ਹਿਰ ਦਾ ਪੂਰਾ ਵਿਕਾਸ ਕਰਾਉਣਗੇ।
ਸਰ, ਮੈਂ ਅੰਜੂ ਵਰਮਾ, ਇਸ ਵਾਰਡ ਦੀ ਮੈਂ ਜ਼ਿਲ੍ਹਾ ਇੰਚਾਰਜ ਹਾਂ ਔਰ ਵੈਸੇ ਮੈਂ ਪਾਰਟੀ ਵਿੱਚ ਜ਼ਿਲ੍ਹਾ ਸਕੱਤਰ ਹਾਂ ਸਰ। ਔਰ ਸਰ ਨੇ ਮੈਨੂੰ ਇਸ ਵਾਰਡ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਔਰ ਮੇਰੇ ਨਾਲ ਇੱਕ ਬਹੁਤ ਵੱਡੀ ਟੀਮ, ਮੈਂ ਨਾਮ ਨਹੀਂ ਗਿਣਾ ਸਕਦੀ, ਜਿਹਦੇ ਵਿੱਚ ਸਾਡੇ ਅਭਿਸ਼ੇਕ ਜੋਸ਼ੀ ਜੀ, ਆਸ਼ੂ ਸੋਨੀ ਜੀ, ਸਾਡੇ ਮੰਥਨ ਜੀ, ਸਾਡੇ ਅਵਨ ਮਰਵਾਹਾ ਜੀ ਔਰ ਸਾਡੇ ਕਰਨ ਜੀ ਔਰ ਹੋਰ ਵੀ ਮੇਰੀ ਟੀਮ, ਡਿੰਪਲ ਜੀ, ਜਿਹੜੇ ਆਪਣੇ ਸਾਰੀ ਮੇਰੀ ਟੀਮ ਬਹੁਤ ਵਧੀਆ ਜਿਹੜਾ ਰਿਜ਼ਲਟ ਸਾਨੂੰ ਦੇ ਰਹੇ ਆ। ਸਾਡੇ ਗੋਲਡੀ ਜੀ, ਮੈਂ ਕਹਿੰਦੀ ਹਾਂ ਕਿ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਡਾ ਰਿਜ਼ਲਟ ਅੱਜ ਹੀ ਸਾਡਾ ਕਲੀਅਰ ਆ ਔਰ ਬੜੀ ਖੁਸ਼ੀ ਆ। ਸਾਡੇ ਵਿੱਚ ਸਾਡੇ ਐਮ ਐਲ ਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਡੇ ਅੱਜ ਸੀ ਐਮ ਸਾਹਿਬ ਦੇ ਵਾਈਫ ਜਿਹੜੇ ਆ ਉਹ ਵੀ ਆ ਕੇ ਗਏ ਆ। ਔਰ ਸਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਇਹ ਜਿਹੜੀ ਚੀਜ਼ ਆ ਕਿ ਸਾਡੇ ਸਾਰੇ ਹੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਜਿਹੜੇ ਵਰਕਰ ਆ ਸਾਡੇ, ਉਹਦੇ ਵਿੱਚ ਐਮ ਐਲ ਏ, ਮੰਤਰੀ ਸਾਰੇ ਹੀ ਆਉਂਦੇ ਆ, ਜਿਹੜੇ ਕਿ ਜ਼ਮੀਨ ਲੈਵਲ ਦੇ ਉੱਤੇ ਵਰਕ ਕਰਕੇ ਆਪਣੀ ਪਾਰਟੀ ਨੂੰ ਸਹਿਯੋਗ ਕਰਦੇ ਆ। ਔਰ ਮੈਂ ਉਹਨਾਂ ਵਿਰੋਧੀਆਂ ਨੂੰ ਇਹ ਜ਼ਰੂਰ ਕਹਿ ਦੇਣਾ ਚਾਹਾਂਗੀ ਕਿ ਮੇਰੀ ਵਾਰਡ ਦੇ ਵਿੱਚ, ਕਿਉਂਕਿ ਮੈਂ ਕਾਫੀ ਦਿਨਾਂ ਤੋਂ ਵੇਖ ਰਹੀ ਹਾਂ ਕਿ ਮੇਰੇ ਉਹਨਾਂ ਵੀਰਾਂ ਭਰਾਵਾਂ ਨੂੰ ਧਮਕੀਆਂ ਜਾਂ ਕੁਛ ਵੀ ਕਰਨ ਦੇ ਰਹੇ ਆ, ਪਰ ਮੈਂ ਉਹਨਾਂ ਨੂੰ ਇੱਕ ਜ਼ਰੂਰ ਕਵਾਂਗੀ, ਦੇਖੋ, ਪਿਆਰ ਦੇ ਨਾਲ ਤੇ ਜੱਗ ਵੀ ਜਿੱਤਿਆ ਜਾਂਦਾ, ਇਸ ਤਰ੍ਹਾਂ ਧਮਕੀਆਂ ਦੇ ਨਾਲ ਕੁਛ ਨਹੀਂ ਬਣਨਾ, ਕਿਉਂਕਿ ਲੋਕ ਪਾਰਟੀ ਦੀਆਂ ਨੀਤੀਆਂ ਦੇ ਨਾਲ ਬਹੁਤ ਚੰਗੀ ਤਰ੍ਹਾਂ ਜਾਣੂ ਆ। ਔਰ ਉਸ ਤੋਂ ਇਲਾਵਾ ਸਾਡੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਲੋਕੀ ਦਿਲੋਂ ਪਿਆਰ ਕਰਦੇ ਆ ਔਰ ਉਹਨਾਂ ਨੂੰ ਦਿਲੋਂ ਅੱਜ ਤੋਂ ਹੀ ਆਪਣਾ ਐਮ ਐਲ ਏ ਮੰਨ ਕੇ ਬੈਠੇ ਆ। ਸੋ ਆਉਣ ਵਾਲੇ ਚੌਦਾਂ ਤਰੀਕ ਨੂੰ ਇੱਕ ਤੁਹਾਨੂੰ ਵੱਡੀ ਲੀਡ ਦੇ ਨਾਲ ਇਸ ਵਾਰਡ ਵਿੱਚੋਂ ਜਿਤਾ ਕੇ ਵਿਖਾਵਾਂਗੇ।
ਤੇ ਅੱਜ ਜਿੱਦਾਂ ਬੀਬੀ ਜੀ ਤੁਹਾਡੇ 'ਚ ਆ- ਆਪ ਹਾਜ਼ਰ ਹੋਏ ਨੇ, ਤੁਹਾਨੂੰ ਮਿਲ ਕੇ ਗਏ ਨੇ, ਤੁਸੀਂ ਕਿੱਦਾਂ ਦਾ ਮਹਿਸੂਸ ਕੀਤਾ ਹੈ?
ਧੰਨਵਾਦ ਜੀ। ਸਰ, ਅਸੀਂ ਬਿਆਨ ਨਹੀਂ ਕਰ ਸਕਦੇ ਕਿ ਦੇਖੋ, ਅ, ਜਦੋਂ ਅਸੀਂ ਅ, ਆਉਣ ਤੋਂ ਪਹਿਲੇ ਆਪਾਂ ਟਾਈਮ 'ਚ ਸੁਣਦੇ ਹੁੰਦੇ ਸੀ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਕਿ ਸੀਐਮ ਸਾਹਿਬ ਦਾ ਦਰਵਾਜ਼ਾ ਵੀ ਲੋਕੀ ਅ, ਖੋਲ੍ਹਦਾ ਸੀ ਨਾ ਤੇ ਤ- ਤਰਸ ਜਾਂਦੇ ਸੀ ਕਿ ਉਹਨਾਂ ਦੀ ਸ਼ਕਲ ਵੇਖਣ ਨੂੰ। ਔਰ ਅੱਜ ਤੁਸੀਂ ਇਹ ਸੋਚੋ ਕਿ ਇੱਕ ਸੀਐਮ ਦੇ ਵਾਈਫ ਜਿਹੜੇ ਸਾਡੇ ਨਾਲ ਬੈਠ ਕੇ ਗਏ ਆ, ਔਰ ਕੋਈ ਉਹਨਾਂ ਨੇ ਮਤਲਬ ਸਾਨੂੰ ਇਹ ਚੀਜ਼ ਨਹੀਂ ਸ਼ੋਅ ਹੋਣ ਦਿੱਤੀ ਕਿ ਮੈਂ ਸੀਐਮ ਦੀ ਵਾਈਫ ਆ। ਇਹ ਸਾਡੇ ਵਾਸਤੇ ਇੱਕ ਬਹੁਤ ਅ, ਦਿਲੋਂ ਸਤਿਕਾਰ ਆ ਉਹਨਾਂ ਵਾਸਤੇ, ਸਾਡੇ ਸੀਐਮ ਭਗਵੰਤ ਮਾਨ ਵਾਸਤੇ, ਉਹਨਾਂ ਦੀ ਮਿਸਿਸ ਵਾਸਤੇ, ਸਰਦਾਰ ਅਰਵਿੰਦ ਕੇਜਰੀਵਾਲ ਜੀ ਵਾਸਤੇ। ਸਾਡਾ ਅਸੀਂ ਦਿਨ ਰਾਤ ਉਹਨਾਂ ਵਾਸਤੇ ਹੀ ਮਿਹਨਤ ਕਰਕੇ ਔਰ ਇਹ ਜਿਹੜੀ ਸਫਲਤਾ ਉਹਨਾਂ ਦੇ ਜ਼ਰੂਰ ਉਹਨਾਂ ਨੂੰ ਅਸੀਂ ਇਹਦਾ ਰਿਜ਼ਲਟ ਦੇਵਾਂਗੇ। ਧੰਨਵਾਦ ਜੀ।